ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ Bell Bottom ਦੀ ਕਟਾਈ ਅਤੇ ਸਿਲਾਈ ਬਾਰੇ ਦੱਸਾਂਗੇ। ਇਹ ਆਪਣੇ ਕੋਲ ਬਾਜੂ ਕੱਟੀ ਹੋਈ ਹੈ। Bell Bottom ਬਾਜੂ ਹਮੇਸ਼ਾ ਦੋ ਭਾਗਾਂ ਵਿੱਚ ਕੱਟੀ ਜਾਂਦੀ ਹੈ। ਇਹ ਆਪਾਂ ਉੱਪਰਲਾ ਹਿੱਸਾ ਕੱਟਿਆ ਹੋਇਆ ਹੈ। ਇਹਦੀ ਲੈਂਥ ਆਪਾਂ 11 ਇੰਚ ਲਈ ਹੈ। 1 ਇੰਚ ਇਹਦੇ ਵਿੱਚੋਂ ਸਿਲਾਈ ਚ ਆ ਜਾਊਗਾ ਦੋਨੇ ਸਾਈਡਾਂ ਤੋਂ, 10 ਇੰਚ ਇਹ ਰਹਿ ਜੂਗੀ। ਬਾਕੀ ਹੁਣ ਆਪਾਂ ਮੂਹਰੋਂ Bell Bottom ਦੇ ਹਿਸਾਬ ਨਾਲ ਕਟਾਈ ਕਰਨੀ ਹੈ ਮੂਹਰਲਾ ਹਿੱਸਾ। ਇਹਨੂੰ ਦੇਖੋ, ਇਹ ਆਪਣੇ ਕੋਲ ਕੱਪੜਾ ਫੋਲਡ ਕਰਿਆ ਹੋਇਆ ਹੈ। ਅੱਗੇ ਤੋਂ ਆਪਾਂ ਇਸ ਤਰ੍ਹਾਂ ਰੱਖ ਕੇ ਇਸ ਤਰ੍ਹਾਂ ਨਹੀਂ ਕਟਿੰਗ ਕਰਨੀ ਇਹਦੀ। ਇਹਦੀ ਆਪਾਂ ਕਟਿੰਗ ਬੈਲ ਦੇ ਹਿਸਾਬ ਨਾਲ ਕਰਨੀ ਹੈ, ਜਿਸ ਤਰ੍ਹਾਂ ਬੈਲ ਹੁੰਦੀ ਹੈ। ਦੇਖੋ, ਇਹਨੂੰ ਇਸ ਤਰ੍ਹਾਂ ਰੱਖ ਕੇ ਇਹ ਆਪਣਾ ਇਸ ਤਰ੍ਹਾਂ ਕਟਾਈ ਕਰਨੀ ਹੈ। ਦੇਖੋ, ਇਹਨੂੰ ਆਪਾਂ 6 ਇੰਚ ਲੈਣਾ ਹੈ ਇਸ ਤਰ੍ਹਾਂ। ਦੇਖੋ, ਇਹਨੂੰ ਇਸ ਤਰ੍ਹਾਂ ਆਪਾਂ ਕੱਪੜੇ ਨੂੰ ਫੋਲਡ ਕਰਕੇ, ਕੱਪੜੇ ਦੀ ਚੌੜਾਈ ਥੋੜ੍ਹੀ ਜ਼ਿਆਦਾ ਲੈਣੀ ਹੈ, ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਇਸ ਤਰ੍ਹਾਂ ਰੱਖ ਲੈਣਾ ਹੈ ਇਹਦੇ ਉੱਪਰ। ਤੇ ਇਹਦੀ ਕਟਾਈ ਆਪਾਂ ਬੈਲ ਦੇ ਹਿਸਾਬ ਨਾਲ ਕਰਨੀ ਹੈ। ਦੇਖੋ, ਇੱਧਰੋਂ ਆਪਾਂ 6 ਇੰਚ ਤੇ ਨਿਸ਼ਾਨ ਲਾਉਣਾ ਹੈ ਅਤੇ ਇੱਧਰੋਂ ਵੀ 6 ਤੇ। ਇਹ ਨਿਸ਼ਾਨਾਂ ਨੂੰ ਆਪਾਂ ਇੱਥੋਂ ਆਪਾਂ ਇਸ ਤਰ੍ਹਾਂ ਪਹਿਲਾਂ ਆਪਾਂ ਇਸ ਨਿਸ਼ਾਨ ਨੂੰ ਇੱਥੋਂ ਮਿਲਾ ਦੇਣਾ। ਹੁਣ ਇੱਥੋਂ ਆਪਾਂ 6-6 ਇੰਚ ਤੇ ਇਸ ਤਰ੍ਹਾਂ, ਇੱਥੋਂ ਆਪਾਂ 6-6 ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਾਉਂਦੇ ਜਾਣਾ। ਇਹਦੀ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਕੇ ਕਟਾਈ ਕਰ ਦੇਣੀ ਹੈ। ਬੈਲ ਦੇ ਹਿਸਾਬ ਨਾਲ। ਆਹ ਦੇਖੋ, ਇਸ ਤਰ੍ਹਾਂ। ਇਹ ਦੇਖੋ, ਆਪਣੀ ਬੈਲ ਦੇ ਹਿਸਾਬ ਨਾਲ ਆਪਣੀ ਬਾਜੂ ਦੀ ਕਟਾਈ ਹੋ ਚੁੱਕੀ ਹੈ। ਇਹਨੂੰ ਹੁਣ ਆਪਾਂ ਸਿਲਾਈ ਕਰਾਂਗੇ। ਇਹਨੂੰ ਇਸ ਤਰ੍ਹਾਂ ਕਰਕੇ, ਇਹਨੂੰ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਸਿਲਾਈ ਲਗਾ ਕੇ ਤਰ੍ਹਾਂ ਫੋਲਡ ਕਰ ਦੇਣਾ ਅੱਗੇ ਤੋਂ ਬਰੀਕ ਲੇਡੀ ਨਾਲ। ਇਸ ਤਰ੍ਹਾਂ ਬਰੀਕ ਲੇਡੀ ਮੋੜ ਦੇਣੀ ਹੈ। ਅਤੇ ਬਾਅਦ ਵਿੱਚ ਆਪਾਂ ਜੇ ਇਹਦੇ ਉੱਤੇ ਲੈਸ ਲਗਾਉਣੀ ਹੋਵੇ, ਇਸ ਤਰ੍ਹਾਂ ਲੈਸ ਵੀ ਲਾ ਸਕਦੇ ਹਾਂ। ਇਸ ਤਰ੍ਹਾਂ ਲੈਸ ਲਾ ਕੇ ਆਪਾਂ ਇਹਨੂੰ ਡਿਜ਼ਾਈਨ ਵੀ ਬਣਾ ਸਕਦੇ ਹਾਂ। ਅਤੇ ਬਾਅਦ ਵਿੱਚ ਇਹਦੀ ਆਪਾਂ ਫਿਟਿੰਗ ਵਾਲੀ ਸਿਲਾਈ ਲਗਾ ਦੇਣੀ ਹੈ।
ਇਹ ਹੋ ਗਈ ਆਪਣੀ ਅੰਬਰੇਲਾ ਬਾਜੂ ਰੈਡੀ। ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਤਾਂ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।